ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਤੇ ਬੇਨਤੀਆਂ ਨੇ ਅੱਜ ਦੀ ਸੱਚਾਈ ਨੂੰ ਲੈ ਕੇ ਹੈ ਕਿ ਜਿਨ੍ਹਾਂ ਨੇ ਉਹਨਾਂ ਸਮਿਆਂ ਦੇ ਵਿੱਚ ਗੁਰੂ ਸਾਹਿਬ ਦੇ ਨਾਲ ਸ਼ਹਾਦਤਾਂ ਦਿੱਤੀਆਂ। ਭਾਈ ਮੋਤੀ ਰਾਮ ਮਹਿਰਾ, ਉਹਨਾਂ ਦੀ ਸ਼ਹਾਦਤ ਕੋਈ ਛੋਟੀ ਨਹੀਂ ਸੀ। ਭਾਈ ਮੋਤੀ ਰਾਮ ਮਹਿਰਾ, ਉਹਨਾਂ ਨੂੰ ਸਜ਼ਾ ਇਸ ਕਰਕੇ ਮਿਲੀ, ਉਹਨਾਂ ਦਾ ਛੋਟਾ ਮਾਸੂਮ ਪੁੱਤਰ ਜਿਸ ਨੂੰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ ਸੀ ਕਿ ਉਸਨੇ ਦੋ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਸਿਰਫ ਦੁੱਧ ਹੀ ਪਿਆਇਆ ਸੀ ਤੇ ਇੱਕ ਦੁੱਧ ਪਿਆਉਣ ਦੀ ਸਜ਼ਾ ਇੰਨੀ ਜ਼ਿਆਦਾ ਮਿਲੀ ਹੈ। ਤੇ ਅੱਜ ਵੀ ਭਾਈ ਮੋਤੀ ਰਾਮ ਮਹਿਰਾ ਦਾ ਪਰਿਵਾਰ ਉਹਨਾਂ ਹੀ ਹਾਲਾਤਾਂ ਵਿੱਚ ਦੀ ਗੁਜ਼ਰ ਰਿਹਾ ਹੈ ਕਿ ਅੱਜ ਵੀ ਉਹਨਾਂ ਨੂੰ ਇੰਨੀ ਜ਼ਿਆਦਾ ਸਜ਼ਾ ਮਿਲ ਰਹੀ ਹੈ ਦੁੱਧ ਪਿਆਉਣ ਦੀ, ਜੋ ਸਜ਼ਾ ਉਹਨਾਂ ਨੂੰ ਉਹਨਾਂ ਸਮਿਆਂ ਵਿੱਚ ਮਿਲੀ ਸੀ ਗੁਰੂ ਸਾਹਿਬ ਦੇ ਸਮੇਂ ਵਿੱਚ, ਉਦੋਂ ਦੇ ਮੌਕੇ ਦੇ ਹਾਕਮਾਂ ਦੇ ਕੋਲੋਂ। ਪਰ ਅੱਜ ਕੱਲ੍ਹ ਦੇ ਜਿਹੜੇ ਹਾਕਮ ਨੇ, ਅੱਜ ਕੱਲ੍ਹ ਜਿਹੜੇ ਘੜੰਮ ਚੌਧਰੀ ਨੇ, ਉਹ ਤਾਂ ਗੁਰੂ ਘਰਾਂ ਦੇ ਉੱਪਰ ਹੀ ਕਬਜ਼ਾ ਕਰੀ ਬੈਠੇ ਨੇ। ਤੇ ਭਾਈ ਮੋਤੀ ਰਾਮ ਮਹਿਰਾ, ਉਹਨਾਂ ਦੇ ਪਰਿਵਾਰ ਦੇ ਨਾਲ ਇੱਦਾਂ ਦੀ ਬਦਸਲੂਕੀ ਕਿਉਂ ਹੋ ਰਹੀ ਹੈ, ਇਸ ਇਕੱਲੀ ਇਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਇਹ ਗੱਲ ਇਤਿਹਾਸ ਦੇ ਅੰਮ੍ਰਿਤ ਵਿੱਚੋਂ ਉਗਦੀ ਹੈ, ਜਿੱਥੇ ਦਰਦ ਵੀ ਹੈ ਤੇ ਰੋਸ਼ਨੀ ਵੀ ਹੈ। ਭਾਈ ਮੋਤੀ ਰਾਮ ਮਹਿਰਾ ਦਾ ਨਾਮ ਲੈਂਦੇ ਹੀ ਫਤਹਿਗੜ੍ਹ ਸਾਹਿਬ ਦੀਆਂ ਠੰਡੀ ਬੁਰਜੀਆਂ, ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਅਤੇ ਉਹਨਾਂ ਦੀ ਨਿਰਦਈ ਹਕੂਮਤ ਅੱਖਾਂ ਸਾਹਮਣੇ ਆ ਜਾਂਦੀ ਹੈ। ਭਾਈ ਮੋਤੀ ਰਾਮ ਮਹਿਰਾ ਕੌਣ ਸਨ? ਭਾਈ ਮੋਤੀ ਰਾਮ ਮਹਿਰਾ ਇੱਕ ਭਗਤਮਈ, ਦਲੇਰ ਤੇ ਸੇਵਾ ਭਾਵੀ ਗੁਰਸਿੱਖ ਸਨ। ਉਹਨਾਂ ਦਾ ਪਰਿਵਾਰ ਲੰਬੇ ਸਮੇਂ ਤੋਂ ਗੁਰੂ ਘਰ ਨਾਲ ਜੁੜਿਆ ਹੋਇਆ ਸੀ। ਜਦੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਸਰਹੰਦ ਦੇ ਕਿਲ੍ਹੇ ਵਿੱਚ ਕੈਦ ਕੀਤਾ ਗਿਆ ਤਾਂ ਉਸ ਕੈਦ ਦਾ ਦਰਦ ਸ਼ਬਦਾਂ ਵਿੱਚ ਨਹੀਂ ਸਮਾ ਸਕਦਾ ਸੀ। ਕੜਕਦੀ ਠੰਡ, ਬੇਸਹਾਰਾ ਹਾਲਾਤ ਅਤੇ ਬੇਇਨਸਾਫੀ ਦਾ ਦੁੱਖ, ਇਹਨਾਂ ਦਿਨਾਂ ਵਿੱਚ ਭਾਈ ਮੋਤੀ ਰਾਮ ਮਹਿਰਾ ਨੇ ਜੋ ਕੀਤਾ ਉਹ ਸਿਰਫ ਸੇਵਾ ਨਹੀਂ ਸੀ, ਉਹ ਸੱਚੀ ਇਨਸਾਨੀਅਤ ਦਾ ਪਰਚਮ ਸੀ। ਉਹ ਰਾਤੀ ਲੁੱਕ ਕੇ ਸਾਦੀ ਧੁੰਦ ਦੀ ਲੋੜ ਪੂਰੀ ਕਰਨ ਦੇ ਲਈ ਠੰਡੇ ਬੁਰਜ ਦੇ ਨੇੜੇ ਜਾ ਕੇ ਦੁੱਧ ਦਾ ਲੰਗਰ ਪਹੁੰਚਾਉਂਦੇ ਸਨ। ਨਾ ਕੋਈ ਸਿਆਸੀ ਲਾਭ ਅਤੇ ਨਾ ਕੋਈ ਦਿਖਾਵਾ, ਸਿਰਫ ਇੱਕ ਸੱਚੀ ਧਰਮ ਪ੍ਰੇਰਿਤ ਸੇਵਾ। ਜਦ ਇਹ ਗੱਲ ਹਕੂਮਤ ਤੱਕ ਪਹੁੰਚੀ ਤਦ ਉਹਨਾਂ ਨੂੰ ਕਥਿਤ ਤੌਰ 'ਤੇ ਇਸ ਗੁਨਾਹ ਦੀ ਸਜ਼ਾ ਮਿਲੀ। ਭਾਈ ਮੋਤੀ ਰਾਮ ਮਹਿਰਾ ਦੇ ਚਿਹਰੇ ਉੱਤੇ ਕੋਈ ਪਛਤਾਵਾ ਨਹੀਂ ਸੀ, ਨਾ ਕੋਈ ਡਰ। ਉਹ ਜਾਣਦੇ ਸਨ ਕਿ ਸਜ਼ਾ ਸਰੀਰ ਨੂੰ ਮਿਲਦੀ ਹੈ, ਆਤਮਾ ਨੂੰ ਨਹੀਂ। ਇਸ ਤਰ੍ਹਾਂ ਉਹ ਧਰਮ ਅਤੇ ਇਨਸਾਨੀਅਤ ਲਈ ਆਪਣੀ ਜਾਨ ਨਿਛਾਵਰ ਕਰ ਗਏ। ਉਹਨਾਂ ਦੀ ਇਹ ਕੁਰਬਾਨੀ ਸਾਨੂੰ ਸਿਖਾਉਂਦੀ ਹੈ ਕਿ ਸੱਚੀ ਸੇਵਾ ਕਦੇ ਵੀ ਸੌਦੇਬਾਜ਼ੀ ਨਾਲ ਨਹੀਂ ਹੁੰਦੀ। ਹੁਣ ਜੋ ਖਬਰ ਆਈ ਹੈ ਕਿ ਕੁਝ ਲੋਕਾਂ ਨੇ ਫਤਹਿਗੜ੍ਹ ਸਾਹਿਬ ਦੇ ਦੁੱਧ ਦੇ ਲੰਗਰ ਜਾਂ ਭਾਈ ਮੋਤੀ ਰਾਮ ਮਹਿਰਾ ਦੇ ਪਰਿਵਾਰ ਨਾਲ ਬਦਸਲੂਕੀ ਕੀਤੀ, ਉਸ ਦਾ ਦਰਦ ਸ਼ਬਦਾਂ ਵਿੱਚ ਬਿਆਨ ਕਰਨਾ ਭਾਰੀ ਹੈ।
ਜਿਹੜੇ ਲੋਕ ਅਜਿਹੇ ਪਵਿੱਤਰ ਸਥਾਨਾਂ 'ਤੇ ਹੰਕਾਰ ਦੇ ਚੌਂਕੜੇ ਮਾਰਦੇ ਫਿਰਦੇ ਹਨ, ਉਹ ਅਸਲ ਵਿੱਚ ਭਾਈ ਮੋਤੀ ਰਾਮ ਮਹਿਰਾ ਦੀ ਕੁਰਬਾਨੀ ਦਾ ਮਖੌਲ ਉਡਾਉਂਦੇ ਹਨ। ਧਰਮ ਸੱਤਾ ਦਾ ਨਾਟਕ ਨਹੀਂ, ਸੇਵਾ ਦੀ ਸ਼ਾਹ ਹੈ ਤੇ ਅੱਜ ਕੋਈ ਘੜੰਮ ਚੌਧਰੀ ਬਹਾਦਰੀ ਦਾ ਨਕਾਬ ਪਾ ਕੇ ਕਮਜ਼ੋਰਾਂ ਨਾਲ ਬਦਸਲੂਕੀ ਕਰਦਾ ਹੈ ਤਾਂ ਸਮਝੋ ਉਸ ਤੋਂ ਧਰਮ ਦੂਰ ਜਾ ਚੁੱਕਿਆ ਹੈ। ਇਤਿਹਾਸ ਸਿਰਫ ਦੱਸਣ ਦੇ ਲਈ ਨਹੀਂ, ਜੀਣ ਦੇ ਲਈ ਹੁੰਦਾ ਹੈ। ਭਾਈ ਮੋਤੀ ਰਾਮ ਮਹਿਰਾ ਦੀ ਯਾਦ ਵਿੱਚ ਸਭ ਤੋਂ ਵੱਡਾ ਸਤਿਕਾਰ ਇਹੀ ਹੈ ਕਿ ਅਸੀਂ ਨਿਮਰਤਾ, ਸੇਵਾ ਤੇ ਸੱਚਾਈ ਨੂੰ ਆਪਣਾ ਧਰਮ ਬਣਾਈਏ। ਜਿੱਥੇ ਵੀ ਹੰਕਾਰ ਦੀ ਗੰਧ ਹੋਵੇ, ਉੱਥੇ ਸੇਵਾ ਦੀ ਖੁਸ਼ਬੂ ਫੈਲਾਉਣਾ ਸਾਡਾ ਫਰਜ਼ ਬਣਦਾ ਹੈ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।